ਅ, ਹਾਂਜੀ, ਅ, ਜਿਵੇਂ ਤੁਸੀਂ
Punjab ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ Punjab ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਨੇ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਨੇ।
ਮੈਨੂੰ ਖੁਦ ਬੀਪੀ ਦੀ ਪ੍ਰੋਬਲਮ ਰਹੀ, ਗੈਸ ਦੀ ਪ੍ਰੋਬਲਮ ਰਹੀ। ਮੈਨੂੰ ਯੋਗਸ਼ਾਲਾ 'ਚ ਆਉਣ ਤੋਂ ਬਾਅਦ, ਇੱਕ ਸਾਲ ਤੋਂ ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਸ਼ਾਲਾ ਸੀਐਮ ਸਾਹਿਬ ਦੀ ਯੋਗਸ਼ਾਲਾ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਰੈਗੂਲਰ ਮੇਰੀ ਗੈਸ ਦੀ ਪ੍ਰੋਬਲਮ, ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਸੋਰਟ ਆਊਟ ਹੋ ਚੁੱਕੀ ਹੈ ਜੀ। ਪਹਿਲਾਂ ਮੇਰਾ ਬੀਪੀ ਇੱਕ ਸੌ ਅੱਸੀ, ਇੱਕ ਸੌ ਰਹਿੰਦਾ ਸੀ, ਹੁਣ ਇੱਕ ਸੌ ਵੀਹ ਅੱਸੀ ਨਾਰਮਲ ਰਹਿੰਦਾ ਜੀ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ ਦੋ ਕੁ ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲੋਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਹ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਤ ਹੋ ਰਹੀ ਹੈ।
ਜਾਣਦੇ ਹੈਗੇ ਆ, ਅੱਠ ਜੁਲਾਈ ਨੂੰ ਇੱਕ ਗਲੋਬਲ Immigration ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਅ, ਹੱਦ ਦੇ ਵਿੱਚ ਜੋ ਆਉਂਦਾ, ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਅ, ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਚ ਦੇ ਅ, ਅ, ਦੇ ਵਿੱਚ ਬੂਹੇ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉੱਥੋਂ ਦੀ ਭੱਜ ਜਾਂਦੇ ਹੈਗੇ। ਤੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ, ਕੀ ਹੋਇਆ। ਬਟ then technical ਇਹਦੇ ਤੇ ਕੰਮ ਕਰਦੇ ਹੋਏ, ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ, ਜੋ ਆਪਣੀ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ, ਉਹਨੇ ਹਫਤੇ ਦੇ ਅੰਦਰ ਹੀ, ਇੱਕ ਹਫਤੇ ਦੇ ਅੰਦਰ ਹੀ ਇਹਦੇ 'ਚ ਜੋ ਤਿੰਨ ਅਕਿਊਜ਼ਡ ਨੂੰ Arrest ਕੀਤੀ ਹੈਗੇ ਆ। ਉਹਨਾਂ ਦਾ ਅ, ਅ, ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਅ, ਜਗਦੀਸ਼ ਸਿੰਘ। ਇਹ ਦੋਵਾਂ ਨੇ ਹੀ ਅ, ਹਰੀਕੇ ਅ, ਦੇ ਹਰੀਕੇ ਪਿੰਡ ਦੇ ਹੈਗੇ ਆ, ਜ਼ਿਲ੍ਹਾ ਤਰਨਤਾਰਨ ਦੇ, ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ ਪਾਰਸ, ਉਸ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ। ਇਹ ਤਿੰਨੋਂ ਹੀ ਹੈ ਉਹ ਆਈਲੈਟਸ ਪੜ੍ਹਦੇ ਸੀ ਅ, ਅੰਮ੍ਰਿਤਸਰ ਔਰ ਤਿੰਨੋਂ ਪਲੱਸ ਟੂ ਦੀ ਪੜ੍ਹੇ ਹੋਏ ਨੇ ਔਰ ਜੋ ਹੈਗਾ ਬਾਈ ਤੇਈ ਸਾਲ ਇਹਨਾਂ ਦੀ ਅ, ਉਮਰ ਹੈਗੀ। ਤੋ ਇਹਨੇ ਅੱਠ ਤਰੀਕ ਨੂੰ ਆਏ ਸੀਗੇ, ਆ ਕੇ ਅ, ਇ- ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ, ਉਹ ਅ, ਬਾਹਰ ਅ, ਬੈਠਾ ਹੋਇਆ, ਉਹਨਾਂ ਦੇ ਕਹਿਣ ਤੇ ਇਹਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਦਸ ਹਜ਼ਾਰ ਦਾ, ਉਹਨਾਂ ਦੇ ਕਹਿਣ ਤੇ ਇਹਨੇ ਫਿਰ ਅੱਗੇ ਇੱਥੇ ਅ, ਗੋਲੀ ਮਾਰ ਕੇ ਫਿਰ ਇੱਥੋਂ ਦੀ ਚਲ ਗਏ ਸੀ। ਉਸ ਤੋਂ ਬਾਅਦ ਜੋ ਅਮ, ਆਪਣੀ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਐਨਾਲਿਸਿਸ ਦੇ ਬੇਸਿਸ ਤੇ ਮਹਿਕਦੀਪ ਨੂੰ Arrest ਕੀਤਾ ਗਿਆ ਇੱਥੇ ਅ, ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਦ ਤੋਂ ਔਰ ਉਸ ਤੋਂ ਬਾਅਦ ਜੋ ਜਗਦੀਸ਼ ਔਰ ਪਾਰਸ ਹੈਗੇ, ਉਹਨਾਂ ਨੂੰ ਅ, ਉਹਨਾਂ ਨੂੰ ਨਾ- ਜੋ ਓਲਡ ਬਾਈਪਾਸ ਹੈ, वहाँ से Arrest किया ਗਿਆ ਔਰ ਉਹਨਾਂ ਵੱਲੋਂ ਅ, ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀਗੇ, ਇੱਕ ਸਕੋਡਾ ਔਰ ਇੱਕ ਸਵਿਫਟ, ਦੋ ਗੱਡੀਆਂ ਯੂ- ਅ, ਬਰਾਮਦ ਕੀਤੀ ਗਈ ਹੈਗੀ। ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ, ਅ, ਵ- ਵਰਤੇ ਗਏ ਸੀਗੇ ਗੋਲੀ ਮਾਰਨ ਨੂੰ, ਉਹ ਵੀ ਅ, ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ। Thank you.
ਕਾਰਨ ਕੀ ਸੀ ਇਹ?
ਇਹਦੇ ਵਿੱਚ ਇਹ ਜੋ तीन अ, जिनकी Arrest हुई है, तीन ਅਕਿਊਜ਼ਡ ਜੋ Arrest ਹੋਏ ਹੈ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨੇ ਅ, ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ, ਜੋ ਇਹ ਕੰਪਨੀ ਹੈਗੇ ਆ, ਇਹਦੇ ਇਹਨਾਂ ਦੇ ਨਾਲ ਮੇਰੀ ਨਿੱਜੀ ਨਿੱਜੀ ਰੰਜਿਸ਼ ਹੈ, ਤੋ ਤੁਸੀਂ ਜਾ ਕੇ ਉੱਥੇ ਇਦਾਂ ਗੋਲੀ ਚਲਾਣੀ ਹੈਗੀ ਹੈ। ਹੁਣ ਹੁਣ ਤੱਕ ਤਾਂ ਆ ਗੱਲ ਸਾਹਮਣੇ ਆਈ ਹੈ, ਲੇਕਿਨ ਅ, ਅਭੀ ਹਮਾਰੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗਾ, ਉਹਦੇ ਵਿੱਚ ਇਹਨੇ ਅ, ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ। ਇਹਨਾਂ ਵ- ਅ, ਜੋ ਓਨਰ ਹੈਗੇ, ਉਹਨਾਂ ਵੱਲੋਂ ਅ, ਪੈਸੇ ਦੀ ਡਿਮਾਂਡ ਕੀਤੀ ਸੀਗੀ, ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਅ, ਜੋ ਇਨਵੈਸਟੀਗੇਸ਼ਨ ਦੀ, ਫਰਦਰ ਇਨਵੈਸਟੀਗੇਸ਼ਨ ਦੀ ਹੈਗੀ ਜੀ।
ਇਹਦਾ ਹਥਿਆਰ ਬਰਾਮਦ ਹੋਇਆ, ਇਹ ਲਾਇਸੈਂਸ ਹੀ ਹੈ ਕਿ ਜਾਂ ਨਜਾਇਜ਼?
ਨਹੀਂ ਜੀ, ਇਹ ਗੈਰ ਲਾਇਸੈਂਸੀ ਹੈਗੀ, ਨਜਾਇਜ਼ ਅਸਲਾ ਹੈ। ਹਾਂਜੀ।
ਕਿੰਨੇ ਕਿੰਨੇ ਹਥਿਆਰ ਬਰਾਮਦ ਹੋਏ?
ਹਾਲੇ ਤੱਕ ਇੱਕ ਜੋ ਅ, ਹ- ਹਥਿਆਰ ਹੈ, ਉਹ ਬਰਾਮਦ ਹੋਈ ਹੈ।
ਕਿੰਨੇ ਸੀ ਇਹਨਾਂ ਦੇ ਕੋਲ?
ਇਹਨਾਂ ਦੇ ਕੋਲ ਇੱਕੋ ਹੀ ਸੀਗਾ ਜੀ। ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਪੁੱਛਗਿੱਛ ਤੇ ਵੀ ਜੋ ਆਈ ਹੋਈ ਹੈ, ਉਹ ਇੱਕ ਅਸਲਾ ਇਹਨਾਂ ਕੋਲ ਸੀ।
ਪਹਿਲਾਂ ਵੀ ਇਹਨਾਂ ਦਾ ਮਾਮਲਾ ਦਰਜ ਹੈਗਾ ਕੋਈ?
ਇਹ ਤੋਂ ਪਹਿਲੇ ਵਾਲੀ ਜੋ ਹਲੇ ਕੋਈ ਪਰਚਾ ਨਹੀਂ ਇਹਦੇ ਤੇ ਅ, ਆਈ ਹੋਈ ਹੈ ਹਾਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜੋ ਹੈਗਾ ਇਹਨਾਂ ਦਾ ਸਾਹਮਣੇ ਨਹੀਂ ਆਈ ਹੈ ਜੀ ਹੁਣ ਤੱਕ। Right, thank you.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।